ਹਾਂਜੀ, ਸਾਰੇ ਦੋਸਤਾਂ ਮਿੱਤਰਾਂ ਨੂੰ ਸੂਚਿਤ ਕਰਦੇ ਹਾਂ ਕਿ ਮਿਤੀ 10/4/2024 ਨੂੰ ਸਵੇਰੇ 11 ਵਜੇ ਸੰਘਾ ਸੁਸਾਇਟੀ ਦੇ ਵਿੱਚ ਸੰਦਾਂ ਦੀ ਬੋਲੀ ਹੈ ਅਤੇ ਦੁਪਹਿਰ ਦੇ 1 ਵਜੇ ਕਰੰਡੀ ਸਭਾ ਦੇ ਵਿੱਚ ਸੰਦਾਂ ਦੀ ਬੋਲੀ ਹੈ। ਅਤੇ ਜਿਹੜੀ ਸੰਘਾ ਸਭਾ ਦੇ ਵਿੱਚ ਹੈ, ਉੱਥੇ ਇੱਕ ਹੈਪੀ ਸੀਡਰ ਅਤੇ ਇੱਕ ਰੋਟਾਵੇਟਰ ਹੈ। ਅਤੇ ਸਕੱਤਰ ਦਾ ਕੰਟੈਕਟ ਨੰਬਰ ਹੈ 9779877527। ਅਤੇ ਕਰੰਡੀ ਸਭਾ ਦੇ ਵਿੱਚ ਵੀ ਇੱਕ ਰੋਟਾਵੇਟਰ ਅਤੇ ਇੱਕ ਹੈਪੀ ਸੀਡਰ ਹੈ। ਸਕੱਤਰ ਦਾ ਕੰਟੈਕਟ ਨੰਬਰ ਹੈ 9779151351। ਅਤੇ ਸਾਰੇ ਜਿਹੜੇ ਚਾਹਵਾਨ ਕਿਸਾਨ ਨੇ, ਉਹ ਸਮੇਂ ਸਿਰ ਪਹੁੰਚ ਕੇ ਜਿਹੜਾ ਉਹ ਸੰਦ ਦੀ ਬੋਲੀ ਲਗਾ ਕੇ ਖਰੀਦ ਕਰ ਸਕਦੇ ਨੇ। ਸ਼ਰਤਾਂ ਤੁਹਾਨੂੰ ਪਤਾ ਹੀ ਹੈ, 5000 ਰੁਪਏ ਸਿਕਿਉਰਿਟੀ ਲਈ ਜਾਵੇਗੀ ਅਤੇ ਜਿਹੜੀਆਂ ਬਾਕੀ ਦੀਆਂ ਸ਼ਰਤਾਂ ਜਿਹੜੀਆਂ ਉਹ ਮੌਕੇ 'ਤੇ ਬੋਲ ਕੇ ਦੱਸੀਆਂ ਜਾਣਗੀਆਂ। ਅਤੇ ਪਹੁੰਚੋ ਸਾਰੇ ਚਾਹਵਾਨ ਕਿਸਾਨ। ਅਤੇ ਇਸ ਤਰ੍ਹਾਂ ਦੀ ਹੋਰ ਅਪਡੇਟ ਲਈ ਸਾਡਾ ਜਿਹੜਾ ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ।